ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਕੈਨੇਡਾ ਇਮੀਗ੍ਰੇਸ਼ਨ ਦੀਆਂ ਨਵੀਆਂ ਅਤੇ ਸਭ ਤੋਂ ਵੱਡੀਆਂ ਖਬਰਾਂ ਬਾਰੇ। ਜੇ ਤੁਸੀਂ ਕੈਨੇਡਾ ਜਾਣ ਦਾ ਸੁਪਨਾ ਦੇਖ ਰਹੇ ਹੋ, ਤਾਂ ਇਹ ਜਾਣਕਾਰੀ ਤੁਹਾਡੇ ਲਈ ਬਹੁਤ ਹੀ ਜ਼ਰੂਰੀ ਹੈ। ਆਓ ਸ਼ੁਰੂ ਕਰੀਏ। ਸਭ ਤੋਂ ਪਹਿਲੀ ਖਬਰ ਹੈ ਕਿ ਭਾਰਤੀ ਵਿਦਿਆਰਥੀਆਂ ਲਈ ਸਟੱਡੀ ਪਰਮਿਟ ਵਿੱਚ ਬਹੁਤ ਵੱਡੀ ਗਿਰਾਵਟ ਆਈ ਹੈ। ਅਪ੍ਰੈਲ ਤੋਂ ਜੂਨ ਦੋ ਹਜ਼ਾਰ ਪੱਚੀ ਵਿੱਚ ਇਹ ਪਚਵੰਜਾ ਹਜ਼ਾਰ ਤੋਂ ਘਟ ਕੇ ਸਿਰਫ ਸਤਾਰਾਂ ਹਜ਼ਾਰ ਹੀ ਰਹਿ ਗਏ ਹਨ। ਇਹ ਲਗਭਗ ਛਿਆਹਠ ਪਰਸੈਂਟ ਦੀ ਕਮੀ ਹੈ, ਜੋ ਕਾਫੀ ਚਿੰਤਾ ਦੀ ਗੱਲ ਹੈ। ਨੰਬਰ ਦੋ, ਹੁਣ ਕੈਨੇਡਾ ਪੀਆਰ ਲਈ TOEFL Essentials ਟੈਸਟ ਵੀ ਮੰਨਿਆ ਜਾਵੇਗਾ। ਇਹ ਟੈਸਟ ਛੋਟਾ ਤੇ ਸਸਤਾ ਹੈ, ਜਿਸ ਨਾਲ ਬਹੁਤ ਸਾਰੇ ਵਿਦਿਆਰਥੀਆਂ ਲਈ ਰਾਹ ਆਸਾਨ ਹੋਵੇਗਾ। ਤੀਜੀ ਖਬਰ, ਦੋ ਹਜ਼ਾਰ ਛੱਬੀ ਵਿੱਚ ਕੈਨੇਡਾ ਇੱਕ ਨਵੀਂ ਐਕਸਪ੍ਰੈਸ ਐਂਟਰੀ ਕੈਟਾਗਰੀ ਲੈ ਕੇ ਆ ਰਿਹਾ ਹੈ। ਇਸ ਦਾ ਨਾਮ ਹੋਵੇਗਾ ਜੀ ਲੀਡਰਸ਼ਿਪ ਤੇ ਇਨੋਵੇਸ਼ਨ ਕੈਟਾਗਰੀ। ਇਸ ਦਾ ਫਾਇਦਾ ਉਹਨਾਂ ਲੋਕਾਂ ਨੂੰ ਹੋਵੇਗਾ ਜਿਨ੍ਹਾਂ ਕੋਲ ਨਵੀਨਤਾ ਜਾਂ ਲੀਡਰਸ਼ਿਪ ਦੇ ਖਾਸ ਹੁਨਰ ਹਨ। ਨੰਬਰ ਚਾਰ, ਅਮਰੀਕਾ ਨਾਗਰਿਕਾਂ ਵੱਲੋਂ ਸ਼ਰਨਾਰਥੀ ਅਰਜ਼ੀਆਂ ਵੱਧ ਗਈਆਂ। ਚੌਥੀ ਖਬਰ, ਹੈਰਾਨੀ ਦੀ ਗੱਲ ਇਹ ਹੈ ਕਿ ਹੁਣ ਅਮਰੀਕੀ ਨਾਗਰਿਕਾਂ ਦੀ ਵੱਧ ਤਾਦਾਦ ਦੇ ਵਿੱਚ ਕੈਨੇਡਾ ਵਿੱਚ ਸ਼ਰਨਾਰਥੀ ਅਰਜ਼ੀਆਂ ਕਰ ਰਹੇ ਹਨ। ਦੋ ਹਜ਼ਾਰ ਪੱਚੀ ਦੇ ਪਹਿਲੇ ਅੱਧ ਵਿੱਚ ਇਹ ਗਿਣਤੀ ਦੋ ਹਜ਼ਾਰ ਚੌਵੀ ਤੋਂ ਵੀ ਵੱਧ ਗਈ, ਖਾਸ ਕਰਕੇ ਟਰਾਂਸਜੈਂਡਰ ਹੱਕਾਂ ਨਾਲ ਜੁੜੀ ਸਮੱਸਿਆਵਾਂ ਕਾਰਨ। ਪੰਜਵੀਂ ਖਬਰ ਦੀ ਗੱਲ ਕਰੀਏ, ਕੈਨੇਡਾ ਨੇ ਐਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ ਲਈ ਲੋੜੀਂਦੇ ਸੈਟਲਮੈਂਟ ਫੰਡ ਵਧਾ ਦਿੱਤੇ ਹਨ। ਹੁਣ ਇਹ ਬਾਰਾਂ ਪੁਆਇੰਟ ਪੰਜ ਪਰਸੈਂਟ ਦੇ ਆਧਾਰ ਤੇ ਹੋਣਗੇ। ਇਸ ਨਾਲ ਕੁਝ ਉਮੀਦਵਾਰਾਂ ਦੀ ਯੋਗਤਾ 'ਚ ਬਦਲਾਅ ਆ ਸਕਦਾ ਹੈ। ਨੰਬਰ ਛੇ, ਕੈਨੇਡਾ ਤੇ ਅਮਰੀਕਾ ਮਿਲ ਕੇ ਉਹਨਾਂ ਦੇਸ਼ਾਂ ਨਾਲ ਕੰਮ ਕਰ ਰਹੇ ਹਨ ਜੋ ਆਪਣੇ ਨਾਗਰਿਕਾਂ ਨੂੰ ਵਾਪਸ ਲੈਣ ਵਿੱਚ ਦੇਰੀ ਕਰਦੇ ਹਨ। ਟੀਚਾ ਹੈ ਜੀ ਸਾਲਾਨਾ ਡਿਪੋਰਟੇਸ਼ਨ ਅਠਾਰਾਂ ਹਜ਼ਾਰ ਤੋਂ ਵਧਾ ਕੇ ਵੀਹ ਹਜ਼ਾਰ ਤੱਕ ਲਿਜਾਣ ਦਾ। ਇਹ ਸਨ ਜੀ ਕੈਨੇਡਾ ਇਮੀਗ੍ਰੇਸ਼ਨ ਦੀਆਂ ਸਭ ਤੋਂ ਵੱਡੀਆਂ ਤੇ ਤਾਜ਼ਾ ਖਬਰਾਂ। ਤੁਸੀਂ ਕਿਹੜੀ ਖਬਰ ਨੂੰ ਸਭ ਤੋਂ ਵੱਧ ਮਹੱਤਵਪੂਰਨ ਸਮਝਦੇ ਹੋ? ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।